ਕੀ ਬੋਲਾਂ? ਕੋਈ ਬੈਠਾ ਤਾਂ ਹੈ ਨਹੀਂ ਹੈਗਾ। ਇਹ ਤਾਂ ਲਾਈਵ, ਜਿਹੜਾ ਲਾਈਵ ਦੇਖੋ ਉਸ ਨੂੰ ਸੁਣੂਗਾ ਜਿਹੜਾ ਜੁੜਿਆ ਹੋਇਆ।
ਬਾਅਦ ਚ ਵੀ ਦੇਖਣਗੇ
ਬਾਅਦ ਚ ਕਿਹੜਾ ਦੇਖਦਾ ਹੈ?
ਦੇਖਦੇ। ਇੱਕ ਵਾਰੀ ਬੋਲਦੇ ਗੰਗਾ ਤੇ ਗੰਗਾ ਦੇ ਦਰ ਸਾਰਾ ਨਜ਼ਾਰਾ। ਗੰਗਾ।
ਕੋਈ ਨਹੀਂ ਜੁੜ ਰਿਹਾ। ਇੱਕ ਮਿੰਟ ਹੋਣ ਨੂੰ ਆ ਗਿਆ, ਕੋਈ ਨਹੀਂ ਜੁੜ ਰਿਹਾ ਹੁਣ ਮਤਲਬ।
ਆਪਣੀ ਆਵਾਜ਼ ਜਾਂਦੀ ਹੋਊਗੀ।
ਹਾਂ, ਹੋਰ।
ਫਿਰ ਆਪਾਂ ਮਿਊਟ ਕਰਦੇ ਹਾਂ, ਆਪਣੀ ਆਵਾਜ਼ ਮਿਊਟ ਕਰ।
ਆਪਣੀ ਮਿਊਟ ਹੋ ਗਈ, ਸਾਰੇ ਹੀ ਕੁਝ ਮਿਊਟ ਹੋ ਜੂ ਆਲਾ ਦੁਆਲਾ।
ਇੱਕ ਦੂਜੇ ਦੀ ਆਵਾਜ਼।
ਹਾਂ।
ਦੇਖ ਪਹਾੜਾਂ ਦਾ ਨਜ਼ਾਰਾ, ਦੇਖ ਗੰਗਾ ਕਿਵੇਂ ਜਾਂਦੀ ਹੈ। ਪਾਣੀ ਬੜਾ ਪ੍ਰੈਸ਼ਰ ਨਾਲ ਜਾ ਰਿਹਾ ਹੈ। ਰਾਮ ਝੂਲਾ,
ਇਹ ਤਾਂ ਲਾਈਵ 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 ਗਏ ਹੋਏ ਨੇ ਤਾਂ YouTube ਤੇ।
ਜਾਨਕੀ ਝੂਲਾ, ਰਾਮ ਝੂਲਾ।
ਆਜੋ ਫਿਰ।
ਗੰਗਾ ਦੇ ਪਾਣੀ ਦਾ ਪ੍ਰੈਸ਼ਰ ਦੇਖੋ।
ਆਹਾ ਆ ਕੰਧ ਜੀ ਤੇ ਤਾਂ ਅਸੀਂ ਚੜਿਆ ਕਰਦੇ ਸੀ, ਜਿਹੜਾ ਥੱਲੇ ਦਿਖ ਹੀ ਨਹੀਂ ਰਿਹਾ ਨਾ ਹੁਣ। ਛਾਲ ਮਾਰ ਕੇ ਚੜਿਆ ਕਰਦੇ ਸੀ ਆ ਕੰਧ ਤੇ ਅਸੀਂ।
ਉਹ ਜਾਨਕੀ ਝੂਲਾ।
ਆਜੋ ਆਜੋ, ਜਾਣ ਕੇ ਪਿੱਛੇ ਰਹਿ ਗਿਆ, ਉਹ ਨਹੀਂ ਹੈਗਾ।
ਹਾਂ, ਇੱਧਰ ਵਾਲਾ ਰਾਮ ਝੂਲਾ।
ਕੋਈ ਨਹੀਂ ਦੇਖ ਰਿਹਾ ਤੁਹਾਨੂੰ।
ਉਹ ਮਗਰੋਂ ਦੇਖੋ ਵਿੱਚ ਨਾ ਬੋਲ ਕੇ ਬੇਇੱਜ਼ਤੀ ਨਾ ਹੋਵੇ।
ਵਧੀਆ ਬੇਇੱਜ਼ਤੀ ਉਹ ਤਾਂ ਦੇਖਣਗੇ ਲੋਕ, ਸ਼ੇਅਰ ਵੀ ਕਰਨਗੇ। ਹੋਰ ਹੁਣ ਕਮਲ ਕੁੱਟ ਕੀ ਵਿਊ ਆਉਂਦੇ ਨੇ ਤੇ।
ਅਰੇ ਬਸ ਬਸ ਭੈਣੇ। ਕਮਲ ਟੁੱਟ ਗਿਆ ਹੈ, ਸੱਚ ਮੁੱਚ ਗੰਗਾ ਹੈ। ਕਮਲ ਟੁੱਟ ਜਾਂਦੀ ਹੈ।
ਪਾਣੀ ਕਰਕੇ ਹੈ ਨਾ, ਪਾਣੀ ਦੀ ਓਸ।
ਬਰਫ਼ ਦਾ ਪਾਣੀ ਆ ਰਿਹਾ।
ਨਹੀਂ, ਬਰਫ਼ ਕਰਕੇ ਨਹੀਂ ਹੈਗੀ ਇਹ। ਇਹ ਪਾਣੀ ਦੀ ਓਸ ਜਿਹੜੀ ਆ ਉਹ ਉਹ ਹਵਾ ਦੇ ਨਾਲ ਲੱਗ ਲੱਗ ਕੇ ਆਉਂਦੀ ਹੈ।
ਤੁਹਾਨੂੰ ਸਾਰਿਆਂ ਨੂੰ ਰਾਮ ਝੂਲੇ ਦੇ ਦਰਸ਼ਨ ਕਰਾਉਣ ਲੱਗਿਆ, ਗੰਗਾ ਦੇ ਪਹਾੜਾਂ ਦੇ ਨਜ਼ਾਰੇ ਦਿਖਾਉਣ ਲੱਗਿਆ।
ਆਹ ਦੇਖੋ ਡੋਰ ਜਾ ਰਹੀ ਹੈ ਇਹਦੀ। ਕਿਉਂ ਕਿਉਂ ਕਮਲ ਕੁੱਟੀ ਜਾਂਦੇ ਨੇ? ਲੋਕ ਝਾਕਦੇ ਨੇਗੇ। ਹੋਰ ਹੁਣ
ਇਹ ਵੀ ਹੋਰ ਕਿੰਨੇ ਜਣੇ ਬਲੌਗ ਬਣਾਉਂਦੇ।
ਅਗਲਿਆਂ ਨੇ ਪਿੱਛੇ ਆਵਾਜ਼ ਲਾਈ ਹੁੰਦੀ ਹੈ। ਜਾਂ ਤਾਂ ਵਲੌਗ ਹੀ ਬਣਾਉਂਦੇ ਹੋ, ਤੁਸੀਂ ਤਾਂ ਲਾਈਵ ਜਾ ਰਹੇ ਹੋ।
ਹਾਂ, ਬਲੌਗ ਕਿਵੇਂ ਬਣਦੇ ਨੇ, ਬੰਦ ਹੋ ਗਿਆ।
ਉਹ ਚ ਕੀ ਹੈ, ਰਿਕਾਰਡਿੰਗ ਕਰਕੇ ਰੱਖ ਲਏ ਹੁੰਦਾ।
ਅੱਛਾ ਅੱਛਾ, ਬੰਦ ਕਰ।
ਇਹ ਤਾਂ YouTube ਦੇ ਸਰਵਰਾਂ ਤੇ ਜਾਂਦਾ, ਆਪਣੇ ਫੋਨ 'ਚ ਨਹੀਂ ਆਉਂਦਾ ਇਹ।
ਮੈਂ ਕਿਹਾ
ਬੰਦ ਕਿਵੇਂ ਕਰਾਂ ਇਹਨੂੰ?
ਬੰਦ ਓਕੇ ਹੀ ਕਰ ਦਿੰਦੇ ਆ, ਤਾਂ ਬੰਦ ਕਰਕੇ ਪਤਾ ਨੀ ਕਿੱਥੋਂ ਬੰਦ ਹੋਣਾ। ਜਾਂ ਤਾਂ ਬੈਕ ਵਗ ਜਾਂਦੇ, ਓਕੇ ਕਰ ਬੈਕ।
ਆ ਕੱਟ ਦੱਬ ਰਿਹਾ ਮੈਂ ਉੱਪਰੋਂ।
ਹਾਂ, ਦੱਬ ਬੰਦ ਹੋਊਗੀ, ਫਿਰ ਉਹੀ ਨੰਬਰ ਤੇ ਕਰਕੇ ਬੰਦ ਓਕੇ ਕਰ ਦਿਓ।